ਆਨੰਦਗੜ੍ਹ ਸਾਹਿਬ ਕਿਲ੍ਹੇ ਤੋਂ ਸਿੱਧਾ ਕੇਸਗੜ੍ਹ ਸਾਹਿਬ ਜਾ ਰਹੇ ਸੀ। ਰਸਤੇ ਦੇ ਵਿੱਚ ਇੱਕ ਹੋਰ ਇਤਿਹਾਸਿਕ ਸਥਾਨ ਮਿਲਿਆ। ਮੇਰੇ ਖਿਆਲ 'ਚ ਮੈਂ ਸੋਚਿਆ ਵੀ ਬਹੁਤਿਆਂ ਨੂੰ ਇਹਦਾ ਨਹੀਂ ਪਤਾ ਹੋਣਾ ਇਤਿਹਾਸਿਕ ਸਥਾਨ ਦਾ। ਇਹ ਇਤਿਹਾਸਿਕ ਸਥਾਨ ਬਹੁਤ ਹੀ ਖਾਸ ਆਪਣੇ ਲਈ, ਸਾਹਿਬਜ਼ਾਦਾ ਅਜੀਤ ਸਿੰਘ ਜੀ ਨਾਲ ਜੁੜਿਆ ਹੈ, ਅਜੀਤਗੜ੍ਹ ਸਾਹਿਬ। ਹੁਣ ਇਹ ਇਹ ਇਤਿਹਾਸ ਕੀ ਆ ਇਹਦਾ ਗੁਰਦੁਆਰਾ ਸਾਹਿਬ ਦਾ, ਇਸ ਸਥਾਨ ਦਾ ਇਤਿਹਾਸ ਇਹ ਆ ਕਿ ਕਿਸੇ ਪਰਸਰਾਮ ਨਾਮ ਦੇ ਕਿਸੇ ਬ੍ਰਾਹਮਣ ਦੀ ਕੁੜੀ ਨੂੰ, ਯਾਨੀ ਕਿ ਬੇਟੀ ਨੂੰ ਚੱਕ ਕੇ ਲੈ ਗਿਆ ਸੀ ਜਾਬਰ ਖਾਂ ਮੁਸਲਮਾਨ, ਉਸ ਸਮੇਂ ਦਾ ਮਤਲਬ ਕਿ ਉਹਨਾਂ ਦਾ ਮੇਨ ਹੋਊਗਾ ਜਿੱਦਾਂ ਹੈ ਨਾ ਸਰਕਾਰ ਦਾ ਬੰਦਾ, ਤੇ ਉਹ ਚੱਕ ਕੇ ਲੈ ਗਿਆ ਸੀ। ਤਾਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ 'ਚ ਆ ਕੇ ਉਸ ਪਰਸਰਾਮ ਬ੍ਰਾਹਮਣ ਨੇ ਜਿਹੜੀ ਬੇਨਤੀ ਕੀਤੀ ਸੀ ਕਿ ਮੇਰੀ ਬੇਟੀ ਛੁਡਵਾ ਦਿਓ, ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਪੁੱਤਰ ਅਜੀਤ ਸਿੰਘ ਜੀ ਨੂੰ ਥਾਪੜਾ ਦਿੱਤਾ ਤੇ ਸੌ ਸਿੰਘਾਂ ਦਾ ਜਿਹੜਾ ਜਥਾ ਦੇ ਕੇ ਭੇਜਿਆ, ਤਾਂ ਉਹਨਾਂ ਨੂੰ ਕਿਹਾ ਕਿ ਇਹਨਾਂ ਦੀ ਬੇਟੀ ਨੂੰ ਛੁਡਵਾ ਕੇ ਲਿਆਓ। ਤਾਂ ਸਾਹਿਬਜ਼ਾਦਾ ਅਜੀਤ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਛੁਡਵਾ ਕੇ ਲਿਆਏ ਤੇ ਉਸ ਜਾਬਰ ਖਾਂ ਦੀਆਂ ਮੁਸ਼ਕਾਂ ਬੰਨ੍ਹ ਕੇ, ਯਾਨੀ ਕਿ ਉਹਨੂੰ ਕੈਦ ਕਰਕੇ ਤੇ ਉਹਨੂੰ ਲੈ ਆਏ ਸੀ ਦਰਬਾਰ 'ਚ, ਕਲਗੀਧਰ ਦੇ ਪਿਤਾ 'ਚ ਚਰਨਾਂ 'ਚ ਪੇਸ਼ ਕੀਤਾ। ਤਾਂ ਕਲਗੀਧਰ ਮਹਾਰਾਜ ਜੀ ਨੇ ਫਿਰ ਬਾਅਦ 'ਚ ਉਹਨਾਂ ਦੀ ਬੇਟੀ ਵਾਪਸ ਕੀਤੀ ਪਰਸਰਾਮ ਦੀ, ਤੇ ਉਸ ਤੋਂ ਬਾਅਦ 'ਚ ਇਸ ਜਿਹੜਾ ਜਾਬਰ ਖਾਂ ਸੀ ਉਸ ਨੂੰ ਫਿਰ ਸਜ਼ਾ ਏ ਮੌਤ ਦਿੱਤੀ, ਕਿਉਂਕਿ ਕਿਸੇ ਨਾਲ ਗਲਤ ਕਰਨ ਵਾਲਾ ਬੰਦਾ, ਉਹਦੀ ਸਜ਼ਾ ਇਹੀ ਹੋਣੀ ਚਾਹੀਦੀ ਹੈ। ਤਾਂ ਹੁਣ ਤੁਹਾਨੂੰ ਅੰਦਰੋਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ, ਤਾਂ ਉਸ ਤੋਂ ਬਾਅਦ ਚੱਲਦੇ ਹਾਂ ਕੇਸਗੜ੍ਹ ਸਾਹਿਬ।